ਸੁਪਰਡੈਂਟ 42 ਨੰਬਰ ਕਮਰਾ ਜਿੱਥੇ ਲਿਖਿਆ ਹੈ, ਜਾਵਾਂਗੇ ਦੇਖਾਂ ਕੋਲ ਡਾਕਟਰ ਸਵਰਨਜੀਤ ਧਵਨ ਹੈ। ਰਿਕਾਰਡ ਇੱਥੇ ਕਿਸ ਤਰ੍ਹਾਂ ਰੱਖਿਆ। ਨਾਲ ਇੱਥੇ ਐਸਐਮਓ ਦਫ਼ਤਰ ਦੇ ਵਿੱਚ ਸੀਟ ਖਾਲੀ।
ਤੇ ਕਿਸੇ ਵੇਲੇ ਕੋਈ ਥੱਲੇ ਉੱਧਰੋਂ ਆਫੀਸਰ ਬੁਲਾ ਲੈਂਦੇ ਨੇ ਤਾਂ ਤੁਸੀਂ ਆ ਜਾਓ ਜਾਂ ਕਿਸ ਤਰ੍ਹਾਂ। ਉਹ ਦੇਖੋ ਕਾਗਜ਼ ਇੱਥੇ ਵੀ।
ਪਤਾ ਹੀ ਨਹੀਂ, ਹੁਣੇ 5 ਮਿੰਟ ਹੀ ਹੋਏ ਸਾਨੂੰ ਬੈਠਿਆਂ ਇੱਥੇ।
ਕੋਲ ਡਾਕਟਰ ਸਵਰਨਜੀਤ ਧਵਨ ਐਸਐਮਓ ਨੇ, ਮਿਲਾਂਗੇ ਇਹਨਾਂ ਨੂੰ, ਪੁੱਛਾਂਗੇ ਕਿ ਕਿੰਨਾ ਕੁ ਰਿਕਾਰਡ। ਕੁੱਲ 8 ਨੰਬਰ ਕਮਰਾ ਜਿਹੜਾ ਸਿਵਲ ਹਸਪਤਾਲ ਦੇ ਬਾਹਰ ਅਸੀਂ ਦੇਖ ਸਕਦੇ ਹਾਂ ਕਿ ਇਹ ਇੱਥੇ ਚੋਰੀ ਜਿਹੜੀ ਪਿਛਲੇ ਦਿਨੀ ਇੱਕ ਦਿਨ ਪਹਿਲਾਂ ਹੀ ਹੋਈ ਸੀ ਕਿ ਸਿਵਲ ਹਸਪਤਾਲ ਦੇ ਅੰਦਰੋਂ ਜਿਹੜਾ ਸੁਪਰਡੈਂਟ ਦੇ ਕਮਰੇ ਚੋਂ ਰਿਕਾਰਡ ਗਾਇਬ ਹੋਇਆ ਸੀ, ਫਾਈਲਾਂ ਜਾਂ ਜ਼ਰੂਰੀ ਦਸਤਾਵੇਜ਼, ਸਰਕਾਰੀ ਰਿਕਾਰਡ। ਤਾਂ ਇਹ ਰਿਕਾਰਡ ਰੂਮ ਹੈ ਸਿਵਲ ਹਸਪਤਾਲ ਅੰਮ੍ਰਿਤਸਰ ਦਾ। ਦੇਖਾਂਗੇ ਇੱਥੇ ਕਿ ਰਿਕਾਰਡ ਇੱਥੇ ਕਿਸ ਤਰ੍ਹਾਂ ਰੱਖਿਆ ਜਾਂਦਾ ਹੈ। ਤਾਂ ਫਿਲਹਾਲ ਇੱਥੇ ਤੁਸੀਂ ਦੇਖ ਸਕਦੇ ਹੋ ਅਲਮਾਰੀਆਂ ਹੈ ਰਿਕਾਰਡ ਰੱਖਣ ਵਾਸਤੇ, ਕੁਝ ਅਲਮਾਰੀਆਂ ਜੰਗਾਲੀਆਂ ਵੀ ਹੈ। ਤਾਂ ਮੈਡਮ ਇੱਥੇ, ਮੈਡਮ ਕੀ ਨਾਂ ਜੀ ਤੁਹਾਡਾ?
ਹਾਂਜੀ, ਨੀਲਮ ਬਾਵਾ।
ਐਜ਼ ਕੀ ਕੰਮ ਕਰਦੇ ਹੋ?
Data entry operator.
ਤੇ ਰਿਕਾਰਡ ਰੂਮ ਸਿਵਲ ਹਸਪੀਟਲ ਦਾ ਇਹੀ ਹੈ?
ਰੂਮ ਨੰਬਰ 8 ਨਹੀਂ, ਰਿਕਾਰਡ ਰੂਮ ਸਰ ਉੱਪਰ ਹੈਗਾ ਹੈ, ਰੂਮ ਨੰਬਰ 126।
ਠੀਕ, ਉੱਥੇ ਕੌਣ ਕੌਣ ਬੈਠਦੇ ਨੇ?
ਉੱਥੇ ਸਟਾਫ ਹੁੰਦੇ ਆ।
ਸਟਾਫ 'ਚ ਕੌਣ ਕੌਣ ਨੇ?
ਸਰ, ਉੱਥੇ ਇੱਕ ਪੰਕਜ ਕਲਿਆਣੀ ਲੜਕਾ ਜਿਹਦੀ ਡਿਊਟੀ ਹੁੰਦੀ ਹੈ।
ਜੀ।
ਨਾਲ ਇੱਕ ਲੜਕਾ ਹੋਰ ਹੁੰਦਾ ਹੈ।
ਜੀ।
ਫਸਟ ਫਲੋਰ ਤੇ ਹੈ, ਤੁਸੀਂ ਉੱਥੇ ਮਿਲ ਸਕਦੇ ਹੋ।
ਤੇ ਇੱਥੇ ਕੀ ਕੰਮ ਹੁੰਦਾ?
ਸਰ, ਇਹ ਆਫਿਸ ਹੈਗਾ ਸਿਵਲ ਹਸਪੀਟਲ ਦਾ।
ਰਿਕਾਰਡ ਰੂਮ ਹੀ ਕਹਿੰਦੇ ਨੇ ਇਹਨੂੰ?
ਮੇਨ ਆਫਿਸ ਨਹੀਂ, ਰਿਕਾਰਡ ਰੂਮ ਸਰ ਅਲੱਗ ਹੁੰਦਾ ਹੈ ਜਿੱਥੇ ਸਾਰਾ ਰਿਕਾਰਡ।
ਰਿਕਾਰਡ ਰੂਮ ਇਹੀ ਹੈ? ਆਫਿਸ ਕਾਹਦਾ, ਮਤਲਬ ਕਿਸ ਚੀਜ਼ ਦਾ ਹੈ?
ਮੇਨ ਆਫਿਸ ਜਿਹੜਾ ਹੈ, ਸੁਪਰਡੈਂਟ ਸਰ ਦਾ ਰੂਮ ਉੱਪਰ, ਜਿਹੜੇ ਸੀਨੀਅਰ ਸਹਾਇਕ।
ਮਤਲਬ ਇੱਥੇ ਡਾਟਾ ਐਂਟਰੀ ਹੁੰਦੀ ਸਿਰਫ?
ਨਹੀਂ, ਆਫੀਸ਼ੀਅਲ ਵਰਕਸ ਵੀ ਹੁੰਦੇ ਨੇ।
ਤੇ ਫਾਈਲਾਂ ਵੀ ਰੱਖੀਆਂ ਜਾਂਦੀਆਂ ਇੱਥੇ, ਸਾਂਭ ਸੰਭਾਲ ਕੀਤੀਆਂ ਜਾਂਦੀਆਂ, ਜਿਹੜਾ ਸਿਵਲ ਹਸਪੀਟਲ ਦਾ ਰਿਕਾਰਡ ਹੈ?
ਹਾਂਜੀ, ਹਾਂਜੀ। ਨਹੀਂ, ਮੇਨ ਜਿਹੜਾ ਰਿਕਾਰਡ ਜਿਹੜਾ ਤੁਸੀਂ ਕਿਹਾ, ਮੈਂ ਸਾਰਾ ਰਿਕਾਰਡ ਜਿਹੜਾ ਹੁੰਦਾ ਉਹ ਰਿਕਾਰਡ ਰੂਮ 'ਚ ਹੀ ਹੁੰਦਾ ਹੈ।
ਉਹ ਰਿਕਾਰਡ ਰੂਮ ਕਿੱਥੇ ਹੈ?
ਆਫੀਸ਼ੀਅਲ ਉਹ ਸਰ ਫਸਟ ਫਲੋਰ ਤੇ ਹੈ।
ਠੀਕ ਹੈ। ਇੱਥੇ ਜਿਹੜਾ ਮਿਸਲੇਨੀਅਸ ਕੋਈ ਦਫ਼ਤਰੀ ਲੈਟਰ ਉਹ ਰੱਖੀਆਂ ਜਾਂਦੀਆਂ?
ਹਾਂਜੀ, ਹਾਂਜੀ ਸਰ।
ਠੀਕ। ਕੋਲ ਡਾਕਟਰ ਸਵਰਨਜੀਤ ਧਵਨ ਐਸਐਮਓ ਨੇ, ਮਿਲਾਂਗੇ ਇਹਨਾਂ ਨੂੰ, ਪੁੱਛਾਂਗੇ ਕਿ ਕਿੰਨਾ ਕੁ ਰਿਕਾਰਡ ਹੁਣ ਤੱਕ ਗੁੰਮ ਹੋ ਚੁੱਕਿਆ ਹੈ। ਫਿਲਹਾਲ ਇੱਥੇ ਐਸਐਮਓ ਦਫ਼ਤਰ ਦੇ ਵਿੱਚ ਸੀਟ ਖਾਲੀ ਹੈ, ਦੋ ਹੀ ਇੱਥੇ ਕਰਮਚਾਰੀ ਉਪਲਬਧ ਨੇ। ਕਿੱਥੇ ਸਰ ਐਸਐਮਓ ਸਾਹਿਬ ਕਿੱਥੇ ਨੇ?
ਪਤਾ ਨਹੀਂ ਸਰ ਸਾਨੂੰ।
ਪਤਾ ਨਹੀਂ?
ਨਹੀਂ ਸਰ।
ਤੁਹਾਨੂੰ ਕੁਝ ਪਤਾ ਜੀ?
ਨਹੀਂ ਸਰ, ਹੁਣੇ 5 ਮਿੰਟ ਹੋਏ ਆਏ, ਪਤਾ ਨਹੀਂ। ਰਾਊਂਡ, ਸ਼ਾਇਦ ਰਾਊਂਡ ਰੂਮ ਤੱਕ ਗਏ ਹੋਣ।
ਨਹੀਂ ਆਏ ਨੇ ਵੈਸੇ ਡਿਊਟੀ ਤੇ?
ਪਤਾ ਹੀ ਨਹੀਂ, ਹੁਣੇ 5 ਮਿੰਟ ਹੀ ਹੋਏ ਸਾਨੂੰ ਬੈਠਿਆਂ ਇੱਥੇ।
ਠੀਕ। ਸੁਪਰਡੈਂਟ 42 ਨੰਬਰ ਕਮਰਾ ਜਿੱਥੇ ਲਿਖਿਆ ਹੈ, ਜਾਵਾਂਗੇ, ਦੇਖਾਂਗੇ ਕਿੱਥੇ ਕਿੱਥੇ ਕੀ ਕੀ ਚੋਰੀ ਹੋਈ, ਕਿਹੜੇ ਕਿਹੜੇ ਦਸਤਾਵੇਜ਼ ਚੋਰੀ ਹੋਏ ਨੇ। ਤਾਂ ਸੁਪਰਡੈਂਟ ਇੱਥੇ ਗੁਰਮੀਤ ਜੀ ਬੈਠੇ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ। ਤਾਂ ਗੁਰਮੀਤ ਜੀ, ਕੀ ਘਟਨਾ ਹੋਈ ਜਿਹੜੀ ਕੱਲ੍ਹ ਤੁਸੀਂ ਸਾਨੂੰ ਪਹੁੰਚਾਈ ਸੀ ਖਬਰ ਕਿ ਕਾਫੀ ਜ਼ਰੂਰੀ ਦਸਤਾਵੇਜ਼, ਫਾਈਲਾਂ ਗਾਇਬ ਹੋਈਆਂ।
ਭਾਜੀ, ਇਸ ਤਰ੍ਹਾਂ ਹੋਇਆ ਕਿ ਇੱਥੇ ਮੇਰੇ ਫਾਈਲਾਂ ਵਗੈਰਾ ਪਈਆਂ ਹੁੰਦੀਆਂ ਨੇ, ਤੁਸੀਂ ਇਹ ਦਿਖਾਓ ਕਾਗਜ਼ ਪੱਤਰ ਜਿਹੜੇ ਆ ਪਏ ਹੁੰਦੇ, ਜਿਹੜੀ ਵੀ ਡਾਕ ਆਣੀ ਹੁੰਦੀ ਹੈ, ਇਹ ਡਾਕ ਸਾਰੀ ਇਸ ਤਰ੍ਹਾਂ ਪਈ ਹੈ, ਜ਼ਰੂਰੀ ਚਿੱਠੀਆਂ ਨੇ, ਠੀਕ ਹੈ। ਤੇ ਕਿਸੇ ਵੇਲੇ ਕੋਈ ਥੱਲੇ ਅੰਦਰੋਂ ਆਫੀਸਰ ਬੁਲਾ ਲੈਂਦੇ ਨੇ ਤਾਂ ਤੁਸੀਂ ਆ ਜਾਓ ਜਾਂ ਕਿਸ ਤਰ੍ਹਾਂ। ਉਹ ਦੇਖੋ ਕਾਗਜ਼ ਇੱਥੇ ਵੀ ਪਏ ਨੇ। ਇਹ ਸਾਰੇ ਹੁੰਦੇ ਨੇ ਵੀ ਸਾਹਮਣੇ ਇੱਕ ਕੰਮ ਕਰਨਾ, ਫਾਈਲਾਂ ਪਈਆਂ ਹੋਈਆਂ ਨੇ, ਆਹ ਦੇਖੋ ਡਾਕਟਰਸ ਦਾ ਪਰਸਨਲ ਰਿਕਾਰਡ ਹੈਗਾ ਹੈ ਵੀ ਆਹ ਕੰਮ ਕਰ ਗਿਆ ਜੀ। ਉਹ ਕੀ ਕਰਦੇ ਨੇ ਕਿ ਇੱਥੋਂ ਜਦੋਂ ਉਹਨਾਂ ਨੇ ਵੇਖਿਆ, ਉਹੀ ਮੈਂ ਲੈਟਰ ਵੀ ਲਿਖਣ ਡਿਆ ਉਹਦੇ 'ਚ।
ਕੋਈ ਪੁਲਿਸ ਕੰਪਲੇਂਟ ਸਰ ਤੁਸੀਂ ਕੀਤੀ ਹੁਣ ਤੱਕ?
ਹਾਂਜੀ।
ਕੋਈ CCTV ਆਈ ਸਾਹਮਣੇ ਕੋਈ ਚੋਰ ਦੀ?
ਹਾਂਜੀ, CCTV ਆਈ ਹੈ ਜੀ। ਹੁਣ ਵੀ CCTV ਜਿਨ੍ਹਾਂ ਦੇ ਕੋਲ ਹੈਗੇ ਨੇ ਹਸਪੀਟਲ ਦੇ ਵਿੱਚ, ਜਿਹੜਾ ਉਹ ਕੰਸਰਨ ਬੰਦਾ, ਉਹ ਪਾਸਵਰਡ ਲੈ ਕੇ ਤੇ ਬਾਕੀ CCTV ਵੀ ਜਿਹੜੇ ਨੇ ਉਹ ਕਰਦਾ ਪਿਆ ਵਾ, ਤਾਂ ਕਿ ਇਹ ਪਤਾ ਲੱਗ ਸਕੇ ਕਿੱਧਰੋਂ ਦੀ ਆਏ, ਕਿਸ ਤਰ੍ਹਾਂ ਦੀ ਗਏ। ਪਹਿਲੀ CCTV
ਜਿਹੜਾ ਸ਼ਖਸ ਤੁਹਾਡੇ ਕਮਰੇ 'ਚ ਐਂਟਰ ਕੀਤਾ, ਉਹਨੇ ਮੂੰਹ ਢੱਕਿਆ ਸੀ ਕਿ ਨੰਗਾ ਸੀ?
ਨੰਗਾ ਸੀ।
ਕੋਈ ਪਹਿਚਾਣ ਚ ਆ ਰਿਹਾ ਕੋਈ ਉਹ ਬੰਦਾ?
ਨਹੀਂ, ਮੈਂ ਉਹਨੂੰ ਇਸ ਤੋਂ ਪਹਿਲਾਂ ਕਦੇ ਨਹੀਂ ਦੇਖਿਆ। ਉਹ ਦੋ ਜਣੇ ਸੀ, ਇੱਕ ਬੰਦਾ ਅੰਦਰ ਆਇਆ, ਉਹਨੇ ਆ ਕੇ ਕਨਫਰਮ ਕੀਤਾ ਪਹਿਲਾਂ ਕਿ ਹਾਂ ਜੀ, ਸਿਵਲ ਹਸਪੀਟਲ ਦੇ ਵਿੱਚ ਛੁੱਟੀ ਤਾਂ ਹੋ ਚੁੱਕੀ ਹੈ ਤੇ ਕੀ ਇਸ ਕਮਰੇ 'ਚ ਕੋਈ ਨਹੀਂ ਹੈ। ਬਾਈ ਚਾਂਸ ਮੈਂ ਉਸ ਵਕਤ ਡਾਕਟਰ ਧਵਨ ਦੇ ਕੋਲੋਂ ਥੱਲੇ ਡਾਕ ਸਾਈਨ ਕਰਵਾ ਰਿਹਾ ਸੀ ਤੇ ਉਹਨੇ ਜਦੋਂ ਉਹਨੇ ਕਨਫਰਮ ਕਰ ਲਿਆ ਵੀ ਹਾਂ ਜੀ, ਇੱਥੇ ਕੋਈ ਨਹੀਂ ਹੈਗਾ, ਤੇ ਇੱਕ ਬੰਦਾ ਉੱਥੇ ਖੜਾ ਸਰਦਾਰ ਕੋਈ ਪਤਲਾ ਜਿਹਾ, ਤੇ ਇੱਕ ਬੰਦਾ ਅੱਗੇ ਆਇਆ ਤੇ ਉਹਨੇ ਆ ਕੇ ਤੇ ਇੱਥੋਂ ਜੋ ਵੀ ਚੁੱਕਿਆ ਉਹਨੇ ਵਿੱਚ ਲਾਇਆ ਆਪਣੇ ਕਾਗਜ਼ ਪੱਤਰ ਇਹ ਉਹ। ਤੇ ਸਿਰਫ ਮੈਨੂੰ ਇਹ ਲੱਗਦਾ ਕਿ ਇਹ ਸਿਰਫ ਮੈਨੂੰ ਹਰਾਸ ਪਰੇਸ਼ਾਨ ਕਰਨ ਵਾਸਤੇ ਹੈ, ਤਾਂ ਕਿ ਇਹਦਾ ਕੋਲ ਲੈਟਰਸ ਗੁੰਮ ਜਾਣ ਤੇ ਗੌਰਮੈਂਟ ਇਹਨਾਂ ਨੂੰ ਪੁੱਛੇ ਕਿ ਹਾਂਜੀ, ਰਿਕਾਰਡ ਕਿੱਥੇ ਗਿਆ। ਇਸ ਕਰਕੇ ਇਹਨਾਂ ਨੇ ਇਹ ਜਿਹੜਾ ਕੰਮ ਹੈ ਉਹ ਅੰਜਾਮ ਦਿੱਤਾ। ਉਹਨੇ ਵਾਪਸੀ ਜਾਣ ਵੇਲੇ ਉਸ ਬੰਦੇ ਨੂੰ ਇਸ਼ਾਰਾ ਵੀ ਕੀਤਾ ਵੀ ਆ ਜਾ ਚੱਲੀਏ, ਤੇ ਨਾਲ ਹੀ ਉਹ ਚਲੇ ਗਏ।
ਜ਼ਰੂਰੀ ਕੋਈ ਸਰਕਾਰੀ ਰਿਕਾਰਡ ਸੀ ਕਿ ਸਿਰਫ ਹੋਰ ਕੁਝ?
ਨਹੀਂ ਨਹੀਂ, ਸਰਕਾਰੀ ਚਿੱਠੀ ਪੱਤਰ ਸੀ, ਹੋਰ ਇੱਥੇ ਕੁਝ ਨਹੀਂ ਹੈਗਾ ਜੀ, ਪਰਸਨਲ ਕੁਝ ਵੀ ਨਹੀਂ ਹੈਗਾ।
ਕੋਈ ਤਾਂ ਜ਼ੈਰੋਕਸ ਕਾਪੀ ਤੁਹਾਡੇ ਕੋਲ ਸੈਟਅਪ ਹੈਗਾ ਸੀ ਫਿਲਹਾਲ?
ਨਹੀਂ ਸਰ, ਹਾਲੇ ਤੇ ਮੈਂ ਇਹ ਵੀ ਨਹੀਂ ਕਹਿ ਸਕਦਾ ਕਿ ਕਿਹੜੀ ਕਿਹੜੀ ਚਿੱਠੀ ਜਿਹੜੀ ਉਹ ਇੱਥੋਂ ਜਾ ਚੁੱਕੀ ਹੈ, ਕਿਉਂਕਿ ਇੱਥੇ ਕਾਫੀ ਚਿੱਠੀਆਂ ਪੱਤਰ ਪਏ ਹੁੰਦੇ ਨੇ। ਹੁਣ ਸਮੇਂ ਦੇ ਨਾਲ ਨਾਲ ਜਿਉਂ-ਜਿਉਂ ਲੋੜ ਪਏਗੀ, ਜਿਹੜੀ ਜਿਹੜੀ ਨਹੀਂ ਲੱਭੇਗੀ, ਉਹ ਤੋਂ ਮੈਨੂੰ ਪਤਾ ਲੱਗਣਾ ਕਿ ਹਾਂ ਜੀ, ਇਹ ਵੀ ਨਹੀਂ ਹੈ, ਇਹ ਵੀ ਨਹੀਂ ਹੈ। ਉਹਦੇ ਕਰਕੇ ਫਿਰ ਮੈਂ ਮਤਲਬ ਕਿ ਹੁਣ
ਮੈਟਰ ਪੁਲਿਸ ਕੋਲ ਪਹੁੰਚ ਚੁੱਕਾ?
ਹਾਂਜੀ, ਰਾਮਬਾਗ ਪੁਲਿਸ ਕੋਲ ਤੇ ਅਸੀਂ ਡਿਪਾਰਟਮੈਂਟ, ਕਿਉਂਕਿ ਇਹ ਕੱਲ੍ਹ ਸ਼ਾਮ ਦਾ ਵਾਕਿਆ ਹੈ ਤੇ ਜਦੋਂ ਮੈਂ ਥੱਲਿਓਂ ਡਾਕ ਕਰਾ ਕੇ ਸਾਈਨ ਆਇਆ ਤੇ ਸਾਡੇ SMO ਸਾਹਿਬ ਜਿਹੜੇ ਉਹ ਚਲੇ ਗਏ ਨੇ, ਤੇ ਮੈਂ ਕਿਹਾ ਠੀਕ ਹੈ ਜੀ, ਮੈਂ ਵੀ ਹੁਣ ਆਫਿਸ ਬੰਦ ਕਰਕੇ ਚਲਾ ਜਾਂਦਾ। ਔਰ ਜਦੋਂ ਮੈਂ ਆਫਿਸ ਬੰਦ ਕਰਨ ਲੱਗਾ ਤੇ ਮੈਂ ਕਿਹਾ ਜੀ ਮੇਰੇ ਇੱਥੇ ਕਿਉਂ ਉਥਲ-ਪੁਥਲ ਹੋਈ ਹੈ, ਇਹ ਕਿਉਂ ਸਾਰਾ ਕੁਝ ਲੈ ਗਿਆ, ਪੈਨ ਸਟੈਂਡ ਵੀ ਲੈ ਗਏ ਆ ਜੀ, ਫਾਈਲਾਂ ਦੇ ਵੀ ਖੁੱਲ੍ਹੀਆਂ ਹੋਈਆਂ ਨੇ, ਕਾਗਜ਼ ਵੀ ਗਾਇਬ ਨੇ। Then ਫਿਰ ਕਲਾਸ ਫੋਰ ਵੀ ਲੌਕ ਕਰਕੇ ਥੱਲੇ ਵਾਲਾ ਚਲਾ ਗਿਆ ਸੀ, ਜਿੱਥੇ CCTV ਦਾ DVR ਹੁੰਦਾ। ਮੈਂ ਉਹਨੂੰ ਵੀ ਫੋਨ ਕਰਕੇ ਬੁਲਾਇਆ ਵੀ ਨਹੀਂ ਜੀ, ਇਹਨੂੰ ਹੁਣੇ ਵੇਖਣਾ ਕੌਣ ਆ। ਫਿਰ ਉਹ ਫੁਟੇਜ ਸਾਹਮਣੇ ਆਈ ਇੱਕ ਕੈਮਰੇ ਦੀ, ਜਿਹੜਾ ਇੱਥੇ ਬਾਹਰਲੇ ਬੰਨੇ ਲੱਗਾ, ਕਿ ਦੋ ਬੰਦੇ ਹੈਗੇ ਨੇ, ਇੱਕ ਬੰਦਾ ਉੱਥੇ ਖੜਾ ਤੇ
ਵੈਸੇ ਰਿਕਾਰਡ ਜਿਹੜਾ ਹੈ ਉਹ ਆਫੀਸ਼ੀਅਲ ਰਿਕਾਰਡ ਇੱਥੇ ਰੱਖਿਆ ਜਾਂਦਾ ਕਿ ਥੱਲੇ ਜਿਹੜਾ
ਆਫਿਸ ਰਿਕਾਰਡ ਜਿਹੜਾ ਹੁੰਦਾ ਜੀ, ਉਹ ਥੱਲੇ 8 ਨੰਬਰ ਕਮਰੇ ਦੇ ਵਿੱਚ ਵੀ ਰੱਖਿਆ ਜਾਂਦਾ ਤੇ ਮੈਨੂੰ ਵੀ ਦਿੱਤਾ ਜਾਂਦਾ ਕਿ ਤੁਸੀਂ ਇਹ ਜਿਹੜੀ ਕਰੰਟ ਲੈਟਰ ਆਈ ਹੈ, ਇਹਦਾ ਕੋਈ ਰਿਪਲਾਈ ਜਿਹੜਾ ਜੋ ਬਣਾਉਣਾ ਉਹ ਬਣਾ ਦਿਓ। ਜਿਵੇਂ ਕਿ ਆਹ ਦੇਖੋ ਕਿ ਮੈਂ ਹੁਣ ਵੀ ਇੱਕ ਚਿੱਠੀ ਦਾ ਰਿਪਲਾਈ ਜਿਹੜਾ ਇਹ ਬਣਾ ਰਿਹਾ। ਉਹ ਉਨੀ ਦੇਰ ਫਾਈਲ ਮੇਰੇ ਕੋਲ ਪਈ ਹੁੰਦੀ, ਮੈਂ ਉਹਦੇ ਤੋਂ ਪਿਛਲਾ ਰਿਕਾਰਡ ਦੇਖ ਕੇ ਤੇ ਉਹਦਾ ਚਿੱਠੀ ਪੱਤਰ ਬਣਾ ਦਿੰਦਾ ਵੀ ਆਹ ਰੱਖ।
ਜਿਹੜੀ ਰਿਕਾਰਡ ਦੀ ਸਾਂਭ ਸੰਭਾਲ ਹੈ, ਉਹ ਥੱਲੇ 8 ਨੰਬਰ 'ਚ ਹੁੰਦੀ ਹੈ?
ਰਿਕਾਰਡ ਦੀ ਜ਼ਿਆਦਾ ਸਾਂਭ ਸੰਭਾਲ ਜਿਹੜੀ ਹੈ ਉਹ 8 ਨੰਬਰ 'ਚ ਹੁੰਦੀ ਹੈ। ਜਿਹੜਾ ਕਰੰਟ ਰਿਕਾਰਡ ਹੋਏਗਾ, ਜਿਹਦੇ ਉੱਤੇ ਅਸੀਂ ਕੋਈ ਕੋਰਸਪੋਂਡੈਂਸ ਕਰਨਾ, ਉਹ ਮੇਰੇ ਕੋਲ ਆਏਗਾ। ਜਦੋਂ ਉਹ
ਕੰਮ ਕਰਦੇ ਨਾਲ ਹੀ ਉਹ ਥੱਲੇ ਜਮ੍ਹਾਂ ਹੋ
ਥੱਲੇ ਜਮ੍ਹਾਂ ਹੋ ਜਾਂਦਾ। ਜਿਸ ਤਰ੍ਹਾਂ ਮੈਨੂੰ ਕੱਲ੍ਹ ਉਹਨਾਂ ਨੇ ਲੈਟਰਸ ਦੇ ਦਿੱਤੀਆਂ ਵੀ ਤੁਸੀਂ ਜੇ ਇਹ ਰਿਕਾਰਡ ਤੁਹਾਡੇ ਕੋਲ ਹੈ, ਸਾਡੇ ਕੋਲ ਕੁਝ ਦਿਨਾਂ ਦਾ ਸਮਾਂ ਹੁੰਦਾ ਕਿ ਅਸੀਂ ਇੰਨੇ ਦਿਨਾਂ ਦੇ ਵਿੱਚ ਉਸ ਸਰਕਾਰੀ ਚਿੱਠੀ ਪੱਤਰ ਦਾ ਨਿਪਟਾਰਾ ਕਰਨਾ। ਜੇਕਰ ਉਹਦੇ ਵਿੱਚ ਉਹ ਮਤਲਬ ਕਿ ਸਮਾਂ ਲੱਗ ਜਾਂਦਾ, ਕੋਈ ਫਾਈਲ 2 ਦਿਨ ਵੀ ਇੱਥੇ ਪਈ ਹੋ ਸਕਦੀ ਹੈ, ਪਰ ਅਲਟੀਮੇਟ ਫਾਈਲ ਥੱਲੇ ਮੈਨੂੰ ਜਮ੍ਹਾਂ ਕਰਾਉਣੀ ਪੈਂਦੀ ਹੈ।
ਚੋਰੀ ਹੋਈ ਹੈ ਕੋਈ ਸੀਨੀਅਰ ਸਹਾਇਕ ਦੇ ਕਮਰੇ 'ਚ ਗੁਰਮੀਤ ਉਹਨਾਂ ਦੇ, ਕੀ ਮੈਟਰ ਸੀਗਾ?
ਮੈਂ ਸੀਨੀਅਰ ਸਹਾਇਕ ਜੀ ਤੋਂ ਪਤਾ ਕੀਤਾ ਹੈ, ਡਾਕਟਰ ਤਵਨ ਨਾਲ ਵੀ ਮੇਰੀ ਗੱਲ ਹੋਈ ਹੈ। ਕੋਈ ਉਹਨਾਂ ਦਾ ਕੋਈ ਡਾਕੂਮੈਂਟ ਸੀ ਜਿਹੜੇ ਉਹਨਾਂ ਦੇ ਕਮਰੇ ਦੇ ਵਿੱਚ ਸੀ। ਅਸੀਂ ਇਸ ਦੇ ਰਿਗਾਰਡਿੰਗ CCTV footage ਵੀ ਪ੍ਰੋਕਿਉਰ ਕਰਵਾਈ ਹੈ ਔਰ ਕੰਪਲੇਂਟ ਹੋ ਗਈ ਹੈ ਔਰ ਹੋਪਫੁਲੀ ਜਿਹੜੀ ਸਾਡੀ ਪੁਲਿਸ ਹੈ ਉਹ ਜਲਦ ਤੋਂ ਜਲਦ ਕਲਪ੍ਰਿਟ ਨੂੰ ਪਕੜਨਗੇ।